ਮੇਰਾ ਨਾਮ ਸਲਪ੍ਰਿਤ ਕੋਹਰਾ ਮੈਂ ਗੁਣਾਲੀ ਦੇ ਬੀਬੀ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਕਰ ਰਹੀ ਹਾਂ اچھا ਤੁਹਾਡੇ ਨਾਲ ਕੀ ਠੱਗੀ ਹੋਈ ਸੀ ਇਸ ਬੀਜ ਨਾਲ ਇਸ ਤਰ੍ਹਾਂ ਅ ਮੇਰੇ ਨਾਲ ਬਾਈਜੂ ਕੰਪਨੀ ਵੱਲੋਂ ਜਿਹੜੇ ਫਰਾਡ ਸੀਗੇ ਉਹਨਾਂ ਨੇ ਮੈਨੂੰ ਐਡਵਰਟਾਈਜ਼ਮੈਂਟ ਦੇ ਥਰੂ ਉਹਨਾਂ ਦੀ ਕਾਲ ਦੇ ਥਰੂ ਉਹਨਾਂ ਨੇ ਮੇਰੇ ਤੋਂ ਅ ਕੁਝ ਇਨਸਟਾਲਮੈਂਟਸ ਦੇ ਵਿੱਚ ਪੈਸੇ ਜਿਹੜੇ ਸੀਗੇ ਉਹਨਾਂ ਨੇ ਮੇਰੇ ਤੋਂ ਲਈ ਜਿਹੜਾ ਉਹ ਜਿਹਦੇ ਵਾਸਤੇ ਉਹਨਾਂ ਨੇ ਖਾਤਾ ਪ੍ਰੋਵਾਈਡ ਕੀਤਾ ਸਾਰਾ ਕੁਝ ਐਂਡ ਇਤਤਕੀ ਉਹਨਾਂ ਨੇ ਆਈਡੀ ਪੇ ਇੱਕ ਆਈਡੀ ਕਾਰਡ ਜਿਵੇਂ ਨਾ ਹੀ ਹੋਸੀ ਜਿਹੜੇ ਕੇ ਸੇਮ ਬਾਈ ਜੂ ਆਪ ਜਿਹੜੀ ਹੈ ਉਹਦੇ ਵਾਂਗੂ ਹੀ ਸੀਗੇ ਅੱਛਾ ਜਿਹੜਾ ਰੇਂਜ ਜੂ ਆਈ ਦਿੱਸੋ ਉਹਨਾਂ ਤੋਂ ਆ ਕੰਟੈਕਟ ਟੈਲੀ ਨੁਮਰ ਪੁੱਛੀ ਉਹਨਾਂ ਨੇ ਕੰਟੈਕਟ ਦਿੱਤਾ ਜੀ ਉਹਨਾਂ ਦਾ ਐਡਵਰਟਾਈਜ਼ਮੈਂਟ ਜਿਹੜੀ ਹੈ ਉਹ YouTube ਤੇ Instagram ਤੇ Facebook ਤੇ ਮਹਿੰਦੀਆਂ ਸ਼ੋ ਹੁੰਦੀਆਂ ਰਹਿੰਦੀਆਂ ਤੇ ਇਹ ਜਿਹੜੀ ਐਪ ਹੈ ਇਹ ਵੀ YouTube ਤੇ ਸ਼ੋ ਹੋ ਰਹੀ ਸੀਗੀ ਜਦੋਂ ਹੀ ਉਹ ਆਪੇ ਆਟੋਮੈਟਿਕ ਆਟੋਮੈਟਿਕਲੀ ਕਲਿੱਕ ਹੋਇਆ ਆਪੇ ਹੀ ਕਲਿੱਕ ਹੋਇਆ ਜਿਵੇਂ ਐਪ ਖੁੱਲ ਜਾਂਦੀ ਹੈ ਕੋਈ ਵੀ ਐਪ ਤੇ ਉਦੋਂ ਉਹ WhatsApp ਤੇ ट्रांसफर ਹੋ ਕੇ ਇੱਕ ਨੰਬਰ ਦੇ ਥਰੂ ਉਹਨਾਂ ਨੂੰ ਮੈਸੇਜ ਸੈਂਡ ਹੋ ਗਿਆ ਕਿ ਗਿਵ ਮੀ ਮੋਰ ਇਨਫੋਰਮੇਸ਼ਨ ਰਿਗਾਰਡਿੰਗ ਥਿਸ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਰਿਗਾਰਡਿੰਗ ਹੋਰ ਇਨਫੋਰਮੇਸ਼ਨ WhatsApp ਤੇ ਭੇਜਣੀ ਸ਼ੁਰੂ ਕਰ ਦਿੱਤੀ ਜੀ ਤਾਂ ਆਪ ਕੀ ਮੇਰੀ ਤਰੀਕਾ ਨੂੰ ਗੱਲ ਇਸ ਤਰ੍ਹਾਂ ਕਹਿੰਦੀ ਕਿ ਨਹੀਂ ਤਾਂ ਪਹਿਲਾਂ ਤੇ ਉਹਨਾਂ ਨੇ 2100 ਰੁਪਏ ਲਿਆ ਸੀਗਾ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਰਜਿਸਟ੍ਰੇਸ਼ਨ ਵਾਸਤੇ ਲੈ ਰਹੇ ਆ ਤੇ ਉਹ ਉਹਦੇ ਵਿੱਚੋਂ 100 ਰੁਪਏ ਜਿਹੜੇ ਆ ਉਹ ਡਿਡਕਟ ਕੀਤੇ ਜਾਣਗੇ ਤੇ ਜਿਹੜੇ ਬਾਕੀ 2000 ਆ ਉਹ ਤੁਹਾਨੂੰ ਅਕਾਊਂਟ ਵਿੱਚ ਤੁਹਾਡਾ ਸਾਰਾ ਪ੍ਰੋਸੈਸ ਖਤਮ ਹੋਣ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੰਸ਼ੋਰੈਂਸ ਕੰਪਨੀ ਵੱਲੋਂ ਹੀ ਆਪਣੇ ਹੀ ਜਾਂ ਫਿਰ ਕਿਸੇ ਬੰਦੇ ਨੂੰ ਜਾਂ ਕਿਆ ਹੋਏਗਾ ਜਿਹੜਾ ਕਿ ਇੰਸ਼ੋਰੈਂਸ ਕੰਪਨੀ ਵੱਲੋਂ ਗੱਲ ਕਰਦਾ ਸੀ ਤੇ ਉਹਨੇ ਵੀ ਸੇਮ ਐਵੇਂ ਹੀ ਇੰਸ਼ੋਰੈਂਸ ਕੰਪਨੀ ਦੇ ਨਾਮ ਤੇ ਕੀ ਉਹ ਗੈਜੇਟਸ ਪ੍ਰੋਵਾਈਡ ਕਰਦੇ ਆ ਸਾਰਾ ਕੁਝ ਆਨਲਾਈਨ ਟਿਊਟਰਿੰਗ ਵਾਸਤੇ ਕੰਪਿਊਟਰ ਵਗੈਰਾ ਤੇ ਉਹਦੇ ਵਾਸਤੇ ਜਿਹੜਾ ਕੋਰੀਅਰ ਹੈ ਉਹ ਬੈਂਗਲੌਰ ਤੋਂ ਇੱਥੇ ਆਏਗਾ ਤੇ ਉਹਦੇ ਵਿੱਚ ਤੁਹਾਨੂੰ 12650 ਕੁਝ ਓਇਦਾਂ ਉਹਦੀ ਜਿਹੜੀ ਇੰਸ਼ੋਰੈਂਸ ਕਰवानी ਪੈਗੀ 2 ਸਾਲ ਦੀ ਜਿਹਦੇ ਚ 650 ਤੇ ਤੁਹਾਡੇ ਇੰਸ਼ੋਰੈਂਸ ਤੇ ਕੱਟੇ ਜਾਣਗੇ ਤੇ ਜਿਹੜੇ 12000 ਹੈ ਉਹ ਸਾਰਾ ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਵਾਪਸ ਆਏਗਾ ਇਸ ਤਰੀਕੇ ਨਾਲ ਕਿ ਨਹੀਂ ਰਹੀ ਕਿ ਨਹੀਂ ਰਹੀ ਇਸ ਤਰੀਕੇ ਨਾਲ ਚਾਰ ਵਾਰੀ ਐਵੇਂ ਹੋਇਆ 90000 ਦੇ ਲਾਗੇ ਜਿਹੜੀ ਕੰਪਨੀ ਹੈ ਅਠਵੀਂ ਮੰਡੀ ਕੀ ਉਹਦੀ ਜੈਨੂਨ ਆਪਣੀ ਵੀ ਕੀ ਉਹਨਾਂ ਨੇ ਕੋਬੈਕ ਕੀਤਾ ਜੀ ਕਿਸੇ ਹੋਰ ਵੀ ਤੁਹਾਡੇ ਨਾਮ ਦੇ ਕਿ ਤੱਕ ਜੀ ਮੈਮ ਬਾਈ ਜੁਵਲਰਨੀ ਜਿਹੜੀ ਕੰਪਨੀ ਹੈ ਉਹਨੂੰ ਇਨਫੋਰਮ ਕੀਤਾ ਸੀ ਉਹਨਾਂ ਦੇ ਕਾਲ ਸੈਂਟਰ ਤੇ ਇਨਫੋਰਮ ਕੀਤਾ ਤੇ ਫਿਰ ਉਹਨਾਂ ਨੇ ਇੱਕ ਬਕਾਇਦਾ ਮੈਨੂੰ ਈਮੇਲਸ ਦੇ ਮੇਰਾ ਜਿਹੜੀ ਸਾਰੀ ਚੈਟ ਹੋਈ ਹੈ WhatsApp ਤੇ ਉਹ ਨੰਬਰ ਦੇ ਉਹ ਸਾਰੀ ਚੈਟ ਦੀ ਸਕਰੀਨ ਸ਼ਾਟਸ ਲੈ ਲਏ ਸੀਗੇ ਤੇ ਉਹਨਾਂ ਨੇ ਮੈਨੂੰ ਕੰਪਲੇਂਟ ਨੰਬਰ ਵੀ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੈੱਡ ਆਫਿਸ ਜ਼ਰੂਰ ਇਸ ਬਾਰੇ ਗੱਲ ਕਰਾਂਗੇ ਕਿ ਇਹਦਾ ਜ਼ਿਕਰ ਕਰਾਂਗੇ ਕਿ ਐਵੇਂ ਚੱਲ ਰਿਹਾ ਹੈਗਾ ਅੱਛਾ ਤੁਹਾਨੂੰ ਉਹਨੇ ਗਲਤੀ ਅਸੀਂ ਵੀ ਕਿਸ ਤਰੀਕੇ ਤੇ ਹੀ ਕਿ ਸੋਚਿਆ ਸੀ ਕਿ ਮੈਂ ਕਿਵੇਂ ਪੈਸੀ ਆਣੀ ਸ਼ੁਰੂ ਕਰ ਦਵਾਂ ਕਿ ਉਹਨਾਂ ਕੀ ਲੱਗਤੀ ਹੈ ਉਹਨਾਂ ਨੇ ਆਨਲਾਈਨ ਦਾ ਇਹ ਦੱਸਿਆ ਸੀਗਾ ਕਿ ਜੇ ਤੁਸੀਂ ਆਨਲਾਈਨ ਟੀਚਿੰਗ ਕਰਦੇ ਹੋ ਆਨਲਾਈਨ ਟੀਚਿੰਗ ਦੇ ਵਿੱਚ ਤੁਹਾਨੂੰ 15 ਬੱਚੇ ਇੱਕ ਟਾਈਮ ਤੇ ਘੰਟੇ ਦੇ ਪੜਾਣੇ ਆ ਜਿਹੜੇ 15 ਬੱਚੇ ਇੱਕੋ ਕਲਾਸ ਦੇ ਇੱਕੋ ਸਬਜੈਕਟ ਦੇ ਹੋਣਗੇ ਤੇ ਉਹਦੇ ਵਿੱਚ ਤੁਹਾਡੀ ਜਿਹੜੀ ਸਟਾਰਟਿੰਗ ਸੈਲਰੀ ਹੋਏਗੀ ਉਹ 30000 ਹੋਏਗੀ ਤੇ ਉਸ ਤੋਂ ਬਾਅਦ ਉਹਦੇ ਵਿੱਚ ਇਨਕਰੀਮੈਂਟ ਵੀ ਹੋਈ ਜਾਏਗਾ ਜਿਵੇਂ ਜਿਵੇਂ ਬੱਚੇ ਇਨਕਰੀਸ ਹੋਣਗੇ ਕਲਾਸ ਦੇ ਵਿੱਚ ਤੇ ਉਹਦੇ ਅਕੋਰਡਿੰਗ ਜਿਹੜਾ ਫਰਸਟ ਰਜਿਸਟ੍ਰੇਸ਼ਨ ਕਰਵਾਈ ਸੀ ਉਹ ਜਿਹੜੀ ਰਜਿਸਟ੍ਰੇਸ਼ਨ ਦੇ 2100 ਲਏ ਸੀ ਉਹਨਾਂ ਨੇ 100 ਤੇ ਕੰਪਨੀ ਵਾਲਾ ਸੀਗਾ ਰਜਿਸਟ੍ਰੇਸ਼ਨ ਦੇ ਫਾਰਮ ਦੇ ਉਹਨਾਂ ਨੇ ਕਿਹਾ ਕਿ ਪੈਸੇ ਆ ਤੇ ਜਿਹੜੇ 2000 ਸੀਗਾ ਉਹ ਫਰਸਟ ਸੈਲਰੀ ਦੇ ਨਾਲ ਕਹਿੰਦੇ ਸੀ ਆਏਗਾ ਤੇ ਬਾਕੀ ਦੇ ਜਿਹੜੇ ਪੈਸੇ ਉਹਨਾਂ ਨੇ ਲਈ ਸੀਗੇ ਉਹ ਹੌਲੀ ਹੌਲੀ ਕਰਕੇ ਉਹਨਾਂ ਨੇ ਬਾਅਦ ਚੋ ਕਿਹਾ ਕਿ ਜਦੋਂ ਤੁਹਾਡਾ ਸਾਰਾ ਪ੍ਰੋਸੈਸ ਖਤਮ ਹੋ ਜਾਏਗਾ ਉਸ ਤੋਂ ਬਾਅਦ ਤੁਹਾਡੇ ਕੋਲ ਉਹ ਪੈਸੇ ਤੁਹਾਡਾ ਅਕਾਊਂਟ ਨੰਬਰ ਲੈ ਕੇ ਉਹਦੇ ਵਿੱਚ ਪਾ ਦਿੱਤੇ ਜਾਣਗੇ ਲੇਕਿਨ ਜਦੋਂ ਲਾਸਟ ਮੈਂ ਟਰਾਂਸਫਰ ਕੀਤੇ ਜਦੋਂ ਪੈਸੇ ਉਹਦੇ ਵਿੱਚ ਮੈਂ ਇਹ ਸਮਝ ਕੇ ਕੀਤੇ ਮੈਨੂੰ ਕਿਤੇ ਨਾ ਕਿਤੇ ਸ਼ਕਤ ਉਹਨਾਂ ਤੇ ਪਈ ਸੀ ਲੇਕਿਨ ਮੈਂ ਇਹ ਸੋਚ ਕੇ ਕਿਤੇ ਕਿ ਸ਼ਾਇਦ ਉਹ ਵਾਪਿਸ ਆ ਜਾਣਗੇ ਕਿਉਂਕਿ ਜਿਵੇਂ ਕਈ ਵਾਰੀ ਬੰਦਾ ਕਨਫਿਊਜ਼ ਹੋ ਜਾਂਦਾ ਹੈ ਕਿ ਹਣਾ ਹੁਣ ਇਹ ਪੈਸੇ ਵੀ ਆਉਣਗੇ ਕਿ ਨਹੀਂ ਆਉਣਗੇ ਤੇ ਉਸ ਟਾਈਮ ਵੀ ਐਵੇਂ ਹੀ ਹੋਇਆ ਤੇ ਮੈਨੂੰ ਸੀਗਾ ਕਿ ਸ਼ਾਇਦ ਉਹ ਵਾਪਿਸ ਆ ਜਾਣਗੇ ਜੇ ਜੇ ਜੈਨੂਅਨ ਹੋਇਆ ਤੇ ਜੀ ਮੈਂ ਇਹਦੇ ਬਾਰੇ ਪੁਲਿਸ ਕਮਿਸ਼ਨਰ ਨੂੰ ਵੀ ਐਪਲੀਕੇਸ਼ਨ ਲਿਖੀ ਹੈ ਤੇ ਉਹਦਾ ਮੈਨੂੰ ਕੰਪਲੇਂਟ ਨੰਬਰ ਵੀ ਮਿਲ ਗਿਆ ਹੈ ਤੇ ਉਹਨਾਂ ਨੇ ਐਪਲੀਕੇਸ਼ਨ ਰਿਸਿਵ ਕਰ ਜੇ ਤੇ ਪੁਲਿਸ ਇੱਥੇ ਕਾਰਵਾਈ ਕਰੇਗੀ ਕਿਉਂਕਿ ਅੱਜਕੱਲ ਕਾਫੀ ਫਰਾਡ ਕੇਸਿਸ ਆਵੰਦੇ ਚੱਲ ਰਹੇ ਨੇ ਐਡਵਰਟਾਈਜ਼ਮੈਂਟ ਗੇਮਸ ਦੇ ਥਰੂ ਤੇ ਐਪਸ ਦੇ ਥਰੂ ਵੀ ਤੇ ਅਗਰ ਤੇ ਪੁਲਿਸ ਇੱਥੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੇ ਤੇ ਜ਼ਰੂਰ ਮਿਲ ਜਾਣਗੇ ਕਿਉਂਕਿ ਉਹਨਾਂ ਦਾ ਜਿਵੇਂ ਟਰੈਕ ਟਰੈਕ ਹੋ ਰਿਹਾ ਉਹਨਾਂ ਦਾ ਮੋਬਾਈਲ ਨੰਬਰ ਉਹ ਹੱਲੇ ਤੱਕ ਉਹਨਾਂ ਦਾ ਮੋਬਾਈਲ ਨੰਬਰ ਚੱਲ ਰਿਹਾ ਹੈ 2 ਦਿਨ 3 ਦਿਨ ਹੋ ਗਿਆ ਤੇ ਹੱਲੇ ਤੱਕ ਉਹਨਾਂ ਦਾ ਜਿਹੜਾ ਉਹ ਟਰੈਕ ਹੋ ਰਿਹਾ ਮੋਬਾਈਲ ਸੋ ਅੰਬਿਸਰ ਦੇ ਲੋਕਾਂ ਨੂੰ ਜਾਂਦੇ ਲੋਕਾਂ ਨੂੰ ਸਨੇਹਾ ਦੇਣਾ ਚਾਹੀਦਾ ਜੀ ਕਿਹਨੇ ਹੈ ਜੀ ਉਹ ਅਸਲ ਜੀ ਬਿਲਕੁਲ ਇਹ ਲੋਕਾਂ ਨੂੰ ਇਸ ਬਾਰੇ ਸਤਰਕ ਰਹਿਣਾ ਚਾਹੀਦਾ ਹੈ ਕਿ ਐਵੇਂ ਦੀ ਐਡਵਰਟਾਈਜ਼ਮੈਂਟਸ ਨੂੰ ਚਾਹ ਕੇ ਵੀ ਤੁਸੀਂ ਵਿਜ਼ਿਟ ਨਾ ਕਰੋ ਉਹਦੇ ਉੱਤੇ ਕਲਿੱਕ ਨਾ ਕਰੋ ਕਿਉਂਕਿ ਵੈਸੇ ਤੇ ਜਿਵੇਂ ਮੈਂ ਸੀਗੀ ਮੈਂ ਵੀ ਉੱਤੇ ਕਲਿੱਕ ਨਹੀਂ ਸੀ ਕੀਤਾ ਆਟੋਮੈਟਿਕਲੀ ਹੱਥ ਲੱਗਾ ਤੇ ਉਹ ਓਪਨ ਹੋ ਗਿਆ WhatsApp ਤੇ ਉਹਨਾਂ ਦਾ ਪੇਜ لیکن ਤੁਹਾਨੂੰ ਇਹੋ ਜੀ سائٹس ਤੇ ਵਿజిٹ ਹੀ ਨਹੀਂ ਕਰਨਾ ਚਾਹੀਦਾ ਤੁਹਾਨੂੰ ਅਗਰ ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਤੁਸੀਂ ਖੁਦ ਜਾ ਕੇ ਉੱਥੇ ਉਹ ਗੱਲਬਾਤ ਕਰੋ ਜਿਹੜੀ ਵੀ ਜੌਬ ਦੀ ਆਫਰ ਆਉਂਦੀ ਹੈ ਜਾਂ ਫਿਰ ਕਿਤੇ ਨੂੰ ਪੜਨਾ ਚਾਹੁੰਦੇ ਹੋ ਕਈ ਵਾਰੀ ਪੜਾਈ ਦੇ ਰਿਲੇਟਿਡ ਵੀ ਐਵਰੀਆ ਐਪਸ ਹੈਗੀਆਂ ਨੇ ਜਿਹੜਾ ਕਿ ਤੁਹਾਡੇ ਤੋਂ ਪੈਸੇ ਲੈ ਕੇ ਹੋਮ ਟਿਊਟਰਿੰਗ ਦੀ ਗੱਲ ਕਰਦੇ ਨੇ ਲੇਕਿਨ ਬਾਅਦ 'ਚ ਉਹ ਪੈਸੇ ਲੈ ਕੇ ਗਾਇਬ ਹੋ ਜਾਂਦੇ ਨੇ ਸੋ ਉਹਨਾਂ ਨੂੰ ਇਹੋ ਜੀ ਐਡਵਰਟਾਈਜ਼ਮੈਂਟਸ ਤੋਂ ਐਵਰੀ ਦੀ ਫੇਕ ਨਿਊਜ਼ ਤੋਂ ਬਚਣਾ ਚਾਹੀਦਾ